ਢੋਲ ਦੇ ਡਗੇ ਤੇ ਜਦੋਂ ਪੈਂਦਾ bhangra, ਸਾਰਿਆਂ ਨੂੰ ਇਹੋ ਗੱਲ ਕਹਿੰਦਾ bhangra. ਢੋਲ ਦੇ ਡਗੇ ਤੇ ਜਦੋਂ ਪੈਂਦਾ bhangra, ਸਾਰਿਆਂ ਨੂੰ ਇਹੋ ਗੱਲ ਕਹਿੰਦਾ bhangra. ਆਏ ਦਰਿਆ ਸਰਦਾਰਾ, ਐ ਦਰਿਆ ਸਰਦਾਰਾ, ਉਹ ਕਿਹੜੀ ਪੱਗ ਵਾਲਿਆ, ਕਿਹੜੀ ਪੱਗ ਵਾਲਿਆ, ਮਾਰ ਮੁੰਡਿਆ ਲਲਕਾਰਾ, ਉਹ ਕਿਹੜੀ ਪੱਗ ਵਾਲਿਆ, ਕਿਹੜੀ ਪੱਗ ਵਾਲਿਆ।
ਸੋ ਪੰਜਾਬੀ ਕਲਚਰ ਦਾ ਅਨਿੱਖੜਵਾਂ ਅੰਗ bhangra, ਜੋ ਕਿ ਇਹ ਸੋਹਣੇ ਪੰਜਾਬੀ ਗੱਭਰੂਆਂ ਦੇ ਵੱਲੋਂ ਪਾਇਆ ਗਿਆ ਹੈ। ਇਹ ਜਿਹੜੀ ਕਿ ਪੂਰੀ ਪਰਫਾਰਮੈਂਸ ਹੈ, ਅੱਜ ਬੇਹੱਦ ਖਾਸ ਦਿਹਾੜਾ ਹੈ, ਅਠਾਈਵਾਂ ਧੀਆਂ ਦਾ lohri ਮੇਲਾ ਮਨਾਇਆ ਜਾ ਰਿਹਾ ਗੁਰੂ ਨਾਨਕ ਦੇਵ ਭਵਨ ਦੇ ਵਿੱਚ। ਇਹ ਵਿਸ਼ੇਸ਼ ਪ੍ਰੋਗਰਾਮ ਹੋ ਰਿਹਾ ਜਿੱਥੇ ਕਿ ਬੱਚਿਆਂ ਦੇ ਵੱਲੋਂ ਇਹ ਪਰਫਾਰਮੈਂਸ ਦੇਣੀ ਜਾਣੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ, ਟੀਮ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਸਰ, ਕਿਹੜੇ ਸਕੂਲ ਦੇ ਬੱਚੇ ਨੇ ਅੱਜ ਜਿਹੜੇ ਇੱਥੇ ਪਰਫਾਰਮੈਂਸ ਕਰ ਰਹੇ ਨੇ?
Doctor A V M senior secondary school ਦੇ ਵੱਲੋਂ ਅੱਜ ਜਿਹੜੀ ਕਿ ਪਰਫਾਰਮ ਕੀਤੀ ਜਾ ਰਹੀ ਹੈ ਗੁਰੂ ਨਾਨਕ ਦੇਵ ਭਵਨ ਦੇ ਵਿੱਚ, ਔਰ ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਜਿਹੜਾ ਕਿ ਅਠਾਈਵਾਂ ਧੀਆਂ ਦਾ ਮੇਲਾ ਕਰਵਾਇਆ ਜਾ ਰਿਹਾ, ਉਹਦੇ ਉਪਰੰਤ ਦੇ ਵਿੱਚ ਅੱਜ ਦਾ ਜਿਹੜਾ ਫੰਕਸ਼ਨ ਰੱਖਿਆ ਗਿਆ।
ਜੀ, ਬਾਕੀ ਅੱਜ ਦੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਵਿਰਸਾ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ, ਇਹਨੂੰ ਸੰਭਾਲਣ ਦੀ ਲੋੜ ਹੈ। ਸੋ ਇਹ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪਰਫਾਰਮੈਂਸ ਦੇਣਾ ਇੱਕ ਵੱਖਰੀ ਝਲਕ ਪੇਸ਼ ਕਰਦੀ ਹੈਗੀ ਹੈ।
ਜੀ, ਅੱਜ ਜਿਹੜਾ ਡਾਕਟਰ A V M school ਦੇ ਵੱਲੋਂ ਇੱਕ ਬਹੁਤ ਅੱਛਾ ਵਧੀਆ ਉਪਰਾਲਾ ਵਾ, ਜਿਹੜਾ ਕਿ ਸਾਡਾ ਪੰਜਾਬੀ ਲੋਕ ਨਾਚ, ਸਾਡਾ ਫੋਕ bhangra ਅਲੋਪ ਹੁੰਦਾ ਜਾ ਰਿਹਾ, ਪਰ ਅੱਜ ਬਹੁਤ ਵਧੀਆ ਉਪਰਾਲਾ ਵਾ। ਅੱਜ ਖਾਸ ਬੋਲੀਆਂ ਦੇ ਨਾਲ ਵੀ ਅੱਜ ਇਸ ਮੰਚ ਤੋਂ ਜਿਹੜੀ ਕਿ ਪਰਫੋਰਮ ਕੀਤੀ ਜਾਏਗੀ, ਕਿਉਂਕਿ ਸਾਡਾ ਪੰਜਾਬੀ ਸੱਭਿਆਚਾਰਕ, ਪੰਜਾਬੀ ਵਿਰਸਾ ਸਾਡਾ ਜਿਹੜਾ ਕਿ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ, ਪਰ ਫਿਰ ਵੀ ਡਾਕਟਰ A V M school ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਕਿ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਜਿਹੜਾ ਕਿ ਇਹ bhangra ਜਿਹੜਾ ਕਿ ਹਰ ਵਕਤ ਰਹਿਣਾ ਚਾਹੀਦਾ, ਕਿਉਂਕਿ ਭੰਗੜੇ ਤੋਂ ਬਿਨਾਂ ਕੋਈ ਵੈਲਿਊ ਵੀ ਹੈ ਨਹੀਂ ਇਨਸਾਨ ਦੀ, ਕਿਉਂਕਿ ਸਾਡੇ ਕਿਤੇ ਵੀ ਖੁਸ਼ੀ ਦੇ ਮਾਹੌਲ ਆਉਂਦੇ ਤੇ bhangra ਪੰਜਾਬੀਆਂ ਦਾ ਸ਼ੌਂਕ ਹੈ ਅਤੇ ਪੰਜਾਬੀਆਂ ਦਾ ਸ਼ੌਂਕ ਕਦੇ ਵੀ ਮਰਦਾ ਨਹੀਂ ਚਾਹੀਦਾ।
ਹੂੰ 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 ਜੀ ਹੂੰ
ਸੋ ਅੱਜ ਡਾਕਟਰ A V M school ਦੇ ਵੱਲੋਂ ਅਸੀਂ ਭੰਗੜੇ ਦੀ ਪਰਫੋਰਮ ਲੈ ਕੇ ਹਾਜ਼ਰ ਹੋਏ ਹਾਂ।
ਹੂੰ ਸੋ ਬਾਕੀ ਕਿੰਨੇ ਦਿਨ ਤੋਂ ਤੁਸੀਂ ਇਹ ਪਰਫਾਰਮੈਂਸ ਦੀ ਤਿਆਰੀ ਕਰ ਰਹੇ ਹੈਗੇ ਹੋ ਅਤੇ ਕਿਵੇਂ ਦਾ ਤੁਹਾਡੇ ਵਿੱਚ ਇਹ ਰੁਝਾਨ ਹੈਗਾ ਇਸ ਨੂੰ ਲੈ ਕੇ?
ਅਸੀਂ ਕਾਫੀ ਦਿਨਾਂ ਤੋਂ ਇਹ ਪਰਫੋਰਮੈਂਸ ਕਰਦੇ ਪਏ ਹਾਂ ਅਤੇ ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਅਸੀਂ ਕਰ ਰਹੇ ਹਾਂ, ਕਿ ਸਾਡਾ ਸਕੂਲ ਇੰਨੀ ਵਧੀਆ ਐਕਟੀਵਿਟੀ ਲੈ ਕੇ ਆਇਆ ਕਿ ਅਸੀਂ bhangra ਕਰੀਏ, ਕਿਉਂਕਿ ਕਈ ਸਕੂਲਾਂ 'ਚ ਹੁੰਦਾ ਕਿ ਇੰਨੀ ਐਕਟੀਵਿਟੀਜ਼ ਨਹੀਂ ਹੁੰਦੀ ਅਤੇ ਅਸੀਂ ਵਧੀਆ ਮੰਨਦੇ ਹਾਂ ਕਿ ਉਹ
ਹੂੰ ਹਾਂ ਹੂੰ ਹੂੰ ਸੋ ਬੋਲੀਆਂ ਵੀ ਤੁਸੀਂ ਖੁਦ ਹੀ ਪਾਉਂਗੇ, ਪਰਫਾਰਮੈਂਸ ਵੀ ਖੁਦ ਕਰੋਗੇ?
ਨਹੀਂ, ਪਰਫੋਰਮੈਂਸ ਅਸੀਂ ਆਪ ਕਰਾਂਗੇ, ਬੋਲੀਆਂ ਵਾਲੇ ਸਾਡੇ ਸਰ ਦੂਜੇ ਨੇ।
ਹਾਂ, ਚਲੋ ਇੱਕ ਅੱਧੀ ਝਲਕ ਆਪਾਂ ਦੇਖਦੇ ਹਾਂ ਕਿ ਬੋਲੀਆਂ ਦੇ ਨਾਲ ਗਿੱਧਾ ਅਤੇ bhangra ਕਿਵੇਂ ਆਪਣਾ ਰੰਗ ਬੰਨ੍ਹਦਾ ਹੈਗਾ ਜੀ।
ਆਓ ਜੀ। ਹੋ ਕੀ ਸਿਫਤ ਕਰਾਂ ਪੰਜਾਬੀਆਂ ਦੀ, ਵਾਂਗ ਹੀਰਿਆਂ ਦੇ ਗੱਭਰੂ ਜੱਚਦੇ ਨੇ। ਰੋਟੀ ਮੱਕੀ ਦੀ ਸਾਗ ਦੇ ਵਿੱਚ ਮੱਖਣ ਤੇ ਪੰਜਾਬੀ ਬੜੀ ਹੀ ਰੀਝ ਦੇ ਨਾਲ ਚੱਖਦੇ ਨੇ। ਢੋਲ ਢਾਡੀ ਅਲਗੋਜੇ ਤੇ ਸਰੰਗੀਆਂ ਨੂੰ ਜਾਨੋਂ ਵੱਧ ਪੰਜਾਬੀ ਰੱਖਦੇ ਨੇ। ਜਦੋਂ ਉੱਡਦੀ ਧੂੜ ਅਸਮਾਨ ਚੜ੍ਹ ਜੇ, ਡਾਕਟਰ A V M school ਦੇ ਮੁੰਡੇ ਨੱਚਦੇ ਨੇ। ਹੋਏ lohri ਆਂਦੀ ਏ lohri, ਬੜਾ ਦਿਲ ਲਾਉਂਦੀ ਏ lohri. lohri ਆਂਦੀ ਉਹ ਜਦੋਂ ਆਉਂਦੀ ਏ lohri, ਬੜਾ ਚਿੱਤ ਲਾਉਂਦੀ ਏ lohri.
ਆਉਂਦੀ ਏ lohri, ਬੜਾ ਚਿੱਤ ਲਾਉਂਦੀ ਏ lohri.
ਓਏ ਅੱਜ ਰਲ ਕੇ ਖੁਸ਼ੀ ਮਨਾਈਏ, ਨਾਲ ਨੱਚੀਏ ਨਾਲ ਗਾਈਏ, ਸਭ ਨੂੰ ਸਿਖਾਉਂਦੀ ਏ lohri. ਜਦੋਂ ਏ ਆਉਂਦੀ ਏ lohri, ਬੜਾ ਚਿੱਤ ਲਾਉਂਦੀ ਏ lohri.
ਓਏ ਆਉਂਦੀ ਏ lohri, ਬੜਾ ਜੀ ਲਾਉਂਦੀ ਏ lohri.
ਸੋ ਬਾਕੀ ਇਹ lohri ਇੱਕ ਦਾ ਵੱਖਰਾ ਹੀ ਜਿਹੜਾ ਕਿ ਮਨਾਉਣ ਦਾ ਤਰੀਕਾ ਹੈਗਾ, ਤੇ ਜਦੋਂ ਇਸ ਤਰ੍ਹਾਂ ਦੇ ਨਾਲ ਪੰਜਾਬੀ ਗਿੱਧਾ ਉੱਤੇ ਪਰਫਾਰਮ ਕੀਤਾ ਜਾਵੇ ਤਾਂ ਬਾਕੀ ਇੱਕ ਅ, ਰੰਗੀਨ ਮਾਹੌਲ ਹੋ ਜਾਂਦਾ।
ਜੀ ਜੀ ਜੀ
ਅੱਜ ਦੇ ਦੌਰ ਦੇ ਵਿੱਚ ਭਾਈ ਇੱਕ ਦੇਖਿਆ ਜਾਂਦਾ ਕਿ ਆਪਾਂ ਮੁੰਡਾ ਜੰਮਦਾ ਤਾਂ ਖੁਸ਼ੀ ਮਨਾਉਂਦੇ ਹਾਂ, ਧੀਆਂ ਬਾਰੇ ਆਪਾਂ ਮਾਯੂਸ ਹੋ ਜਾਂਦੇ ਹਾਂ।
ਜੀ ਬਿਲਕੁਲ ਜੀ, ਬਿਲਕੁਲ ਜੀ।
ਸਮਾਜ ਦੇ ਆ ਦੋ ਪੱਖ ਹੈਗੇ ਨੇ, ਤੇ ਕੀ ਅ- ਅਜਿਹੇ ਮੌਕੇ ਤੇ ਕਹਿਣਾ ਚਾਹੋਗੇ?
ਪਰ ਸਾਡੇ ਨਾ ਪੰਜਾਬ ਦੇ ਵਿੱਚ ਹਰ ਇੱਕ ਨੂੰ ਅੱਜ ਦੇ ਅੱਜ ਦੇ ਜਿਹੜੇ ਦੌਰ ਦੇ ਵਿੱਚ ਮੁੰਡੇ ਦੀ ਲੋੜ ਆ, ਧੀ ਦੀ ਕਿਸੇ ਨੂੰ ਲੋੜ ਨਹੀਂ।
ਹੂੰ
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਚੱਲਿਆ, ਧੀਆਂ ਦਾ ਜਿਹੜਾ ਕੁੱਖਾਂ 'ਚ ਮਾਰਿਆ ਜਾ ਰਿਹਾ, ਧੀਆਂ ਨੂੰ ਦੋ ਦੋ ਤਿੰਨ ਤਿੰਨ ਦਿਨ ਦੀਆਂ ਬੱਚੀਆਂ ਨੂੰ ਲਿਫਾਫਿਆਂ 'ਚ ਪਾ ਕੇ ਨਾ ਲਿਫਾ ਢੇਰਾਂ ਦੇ ਕੂੜਿਆਂ 'ਤੇ ਸੁੱਟਿਆ ਜਾ ਰਿਹਾ।
ਹੂੰ
ਕਹਿੰਦੇ ਕਿ ਨਾਨਕ ਨੇ ਦਿੱਤਾ ਜਿਹਨੂੰ ਰੁਤਬਾ ਮਹਾਨ ਏ, ਜਿਹਦੀ ਗੋਦੀ ਵਿੱਚ ਪੈਦਾ ਹੋਇਆ ਇਨਸਾਨ ਏ, ਉਸ ਨੂੰ ਹੀ ਕੁੱਖ ਵਿੱਚ ਕਤਲ ਕਰਾਉਂਦਾ ਜਿਹੜਾ, ਕਰੋ ਕੋਈ ਇਲਾਜ ਉਹਨੂੰ ਸਮਝਾਉਣ ਦਾ, ਜਿਹੜੀ ਸਾਨੂੰ ਸਾਰਿਆਂ ਨੂੰ ਦੁਨੀਆ ਦਿਖਾਉਣ ਵਾਲੀ, ਉਹਨੂੰ ਕਿਉਂ ਨਹੀਂ ਹੱਕ ਦੁਨੀਆ 'ਤੇ ਆਉਣ ਦਾ, ਉਹਨੂੰ ਕਿਉਂ ਨਹੀਂ ਹੱਕ ਦੁਨੀਆ 'ਤੇ ਆਉਣ ਦਾ। ਕਿਉਂਕਿ ਜੇ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਜੇ ਸਾਡੀ ਮਾਂ ਨਾ ਹੁੰਦੀ ਤਾਂ ਅਸੀਂ ਵੀ ਨਹੀਂ ਹੋਣਾ ਸੀ, ਕਿਉਂਕਿ ਸਾਡੀ ਮਾਂ ਆਈ ਹੈ ਅਤੇ ਉਹਦੇ ਕਰਕੇ ਹੀ ਅਸੀਂ ਇਸ ਦੁਨੀਆ ਦੇ ਵਿੱਚ ਆਏ ਹਾਂ।
ਜੀ।
ਅਤੇ ਇਸ ਕਰਕੇ ਜਿੱਦਾਂ ਤੁਸੀਂ ਆਪਣੇ ਮੁੰਡਿਆਂ ਨੂੰ ਪਿਆਰ ਕਰਦੇ ਹੋ ਅਤੇ ਧੀਆਂ ਨੂੰ ਵੀ ਉੱਦਾਂ ਹੀ ਪਿਆਰ ਕਰੋ, ਕਿਉਂਕਿ ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ।
ਹੂੰ ਹੂੰ
ਸਾਡੇ ludhiana ਦੇ ਵਿੱਚ ਜਿਹੜੇ ਡੀ ਸੀ ਨੇ ਮੈਡਮ ਸੁਰਭੀ ਮਲਿਕ ਜੀ, ਅਤੇ ਉਹ ਵੀ ਕਿਸੇ ਦੀ ਧੀ ਹੈ ਨਾ, ਅਤੇ ਜਿਹੜੇ ਐਸ ਐਸ ਪੀ ਨੇ ਰੁਪਿੰਦਰ ਕੌਰ ਸਰਾਂ ਜੀ, ਉਹ ਵੀ ਕਿਸੇ ਦੀ ਧੀ ਹੈ।
ਹੂੰ ਹੂੰ ਹੂੰ
ਅਤੇ ਜੇ ਅਸੀਂ ਆਪਣੇ ਮੁੰਡਿਆਂ ਨੂੰ ਪਿਆਰ ਕਰਦੇ ਤਾਂ ਆਪਣੀਆਂ ਧੀਆਂ ਨੂੰ ਵੀ ਪਿਆਰ ਕਰੀਏ, ਅਤੇ ਧੀਆਂ ਨੂੰ ਵੱਧ ਤੋਂ ਵੱਧ, ਇੱਕ ਰੋਟੀ ਘੱਟ ਖਾ ਲਈਏ ਪਰ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਤਾਂ ਕਿ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਵੀ ਉਹਨਾਂ ਬੁਲੰਦੀਆਂ 'ਤੇ ਪਹੁੰਚਣ ਜਿਨ੍ਹਾਂ ਬੁਲੰਦੀਆਂ ਦੀਆਂ ਉਹ ਹੱਕਦਾਰ ਨੇ।
ਹੂੰ ਹੂੰ। ਸੋ ਬਾਕੀ ਇਹ ਸਭ ਕੁਝ ਜੋ ਹੋ ਰਿਹਾ ਹੈਗਾ, ਧੀਆਂ ਦਾ ਕੁੱਖਾਂ ਦੇ ਵਿੱਚ ਮਾਰੇ ਜਾਣਾ, ਔਰਤਾਂ ਦਾ ਵੀ ਇਸ ਪਾਪ ਦੇ ਵਿੱਚ ਉਨਾ ਹੀ ਯੋਗਦਾਨ ਹੈ ਜਿੰਨਾ ਕਿ ਪੁਰਸ਼ਾਂ ਦਾ। ਜੇਕਰ ਔਰਤਾਂ ਬਗਾਵਤ ਕਰਨ ਤਾਂ ਕਿਤੇ ਕਿਤੇ ਕੁਰੀਤੀ ਖਤਮ ਹੋ ਸਕਦੀ ਹੈ।
ਪਰ ਭਾਅ ਜੀ ਇਹਦੇ ਵਿੱਚ ਇੱਦਾਂ ਨਾ, ਔਰਤਾਂ ਵੀ ਵਿਚਾਰੀਆਂ ਬੰਦਿਸ਼ ਹੋਈਆਂ ਨੇ, ਹੈ ਨਾ।
ਹੂੰ
ਜਦੋਂ ਇੱਕ ਸੱਸ ਆ, ਉਹ ਵੀ ਕਿਸੇ ਦੀ ਧੀ ਆ, ਪਰ ਸੱਸ ਨੇ ਜਦੋਂ ਮਿਹਣੇ ਮਾਰਨੇ ਤੀ ਮੈਨੂੰ ਧੀ ਨਹੀਂ ਚਾਹੀਦੀ, ਮੈਨੂੰ ਪੋਤਾ ਚਾਹੀਦਾ ਨਾ, ਅਤੇ ਉਹਦੇ ਵਿੱਚ ਉਹ ਜਿਹੜੀ ਵਿਚਾਰੀ ਮਾਂ ਵਾ ਉਹ ਵੀ ਬੇਵੱਸ ਹੋ ਜਾਂਦੀ ਹੈ।
ਹੂੰ
ਉਹਦੇ 'ਚ ਮਾਂ ਦਾ ਕੋਈ ਕਸੂਰ ਨਹੀਂ ਹੈਗਾ, ਪਰ ਜਦੋਂ ਫਿਰ ਉਹਦੇ ਘਰ ਵਾਲੇ ਦੇ ਵੱਲੋਂ ਵੀ ਉਹਦੇ 'ਤੇ ਅੱਤਿਆਚਾਰ ਕੀਤਾ ਜਾਂਦਾ ਅਤੇ ਉਹ ਵਿਚਾਰੀ ਬੇਵੱਸ ਹੋ ਜਾਂਦੀ ਆ, ਉਹਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ।
ਹੂੰ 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 ਸੋ ਬਾਕੀ ਇਹ ਜਿਹੜਾ ਕਿ ਸਮਾਜ ਦਾ ਇੱਕ ਇੱਕ ਭੈੜਾ ਰੂਪ ਕਹਿ ਸਕਦੇ ਹਾਂ ਕਿ ਆਪਾਂ ਜੋ ਧੀਆਂ ਜੰਮਦੀਆਂ ਨੇ ਤਾਂ ਆਪਾਂ ਹਾਅ ਦਾ ਨਾਰਾ ਮਾਰਦੇ ਹਾਂ ਕਿ ਹਾਏ ਸਾਡੇ ਧੀ ਹੋ ਗਈ, ਪਰ ਜਦੋਂ ਮੁੰਡਾ ਜੰਮਦਾ ਆਪਾਂ ਉਸ ਦੀ ਖੁਸ਼ੀ ਮਨਾਉਂਦੇ। ਪਰ ਇਸ ਸਮਾਜ ਨੂੰ ਬਦਲਣਾ ਪਵੇਗਾ, ਕਿਉਂਕਿ ਧੀਆਂ ਬਿਨਾਂ ਸਮਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਧੀਆਂ ਜਿਹੜੀਆਂ ਕਿ ਜਨਨੀ ਹੁੰਦੀਆਂ ਨੇ, ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਹੈਗਾ। ਅੱਜ ਉਹਨਾਂ ਧੀਆਂ ਦੀ ਹੀ ਸਨਮਾਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ। ਸੋ ਇੱਕ ਵਾਰ ਫਿਰ ਤੋਂ ਆਪਾਂ ਰੁਖ ਕਰਦੇ ਹਾਂ ਪੰਜਾਬੀ ਕਲਚਰ ਦੇ ਵੱਲ। ਕਹਿੰਦੇ ਨੇ ਕਿ ਢੋਲ ਤੋਂ ਬਿਨਾਂ ਸਭ ਕੁਝ ਅਧੂਰਾ ਹੈਗਾ ਆ। ਤੋ ਇੱਕ ਭਾਈ ਢੋਲ ਦੀ ਥਾਪ ਤੇ ਤੁਸੀਂ ਵੀ ਕੁਝ ਕਰਕੇ ਦਿਖਾਓ।
ਉਹ ਜਿੰਦ ਮਾਈ ਦੇ ਚੱਲਿਓ, ਉਹ ਜਿੰਦ ਮਾਈ ਦੇ ਚੱਲਿਓ ਪਟਿਆਲੇ ਬਈ, ਉਹ ਤੋਂ ਲਿਆਮੀ ਓਏ, ਓਏ ਉਹ ਤੋਂ ਲਿਆਮੀ ਰੇਸ਼ਮੀ ਨਾਲ ਬਈ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ ਬਈ, ਇੱਕ ਪਲ ਬਹਿ ਜਾਣਾ ਬੱਲੇ, ਇੱਕ ਪਲ ਬਹਿ ਜਾਣਾ ਮੇਰੇ ਕੋਲ ਓ ਤੇਰੇ ਮਿੱਠੜੇ ਨੀ ਓਏ ਬੱਲੇ, ਓ ਤੇਰੇ ਮਿੱਠੜੇ ਨੀ ਲੱਗਦੇ ਬੋਲ।
ਓਏ ਬੱਲੇ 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 ਬੱਲੇ,
ਟੇਢੀ ਪੱਗ ਵੇ ਸ਼ਕੀਨਾ ਲੋਕਾਂ ਨੇ ਮੋਰ ਉੱਡਿਆ
ਨਾ ਤੇਰੀ, ਲੋਕਾਂ ਨੇ ਮੋਰ ਉੱਡਿਆ ਵੇਖਿਆ ਅਸ਼ਕੇ ਅਸ਼ਕੇ ਅਸ਼ਕੇ। ਓਏ ਬੱਲੇ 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 ਹੋਏ, ਅਰੇ ਵਿੱਚ ਬਹਿ ਗਿਆ ਲੋੜਾ ਮੈਂ ਕਮਾਈਆਂ ਰੋਟੀਆਂ ਵੇਚਦਿਆ ਅਸ਼ਕੇ ਅਸ਼ਕੇ ਅਸ਼ਕੇ।
ਪੰਜਾਬ ਲੰਡਨ ਵਿੱਚ
ਸੋ ਵਾਕਈ ਜੇਕਰ ਪੰਜਾਬੀ ਕਲਚਰ ਨੂੰ ਸੰਭਾਲਣਾ ਹੈ ਤਾਂ ਆਪਾਂ ਨੂੰ ਹੀ ਇਸ ਨੂੰ ਹੰਭਲਾ ਮਾਰਨਾ ਪਵੇਗਾ। ਅੱਗੇ ਇਸ ਦੀ ਜਿਹੜੀ ਕਿ ਆਪਾਂ ਨੂੰ ਪ੍ਰਵਿਰਤੀ ਨੂੰ ਜਾਗ ਜਾਰੀ ਰੱਖਣਾ ਪਵੇਗਾ। ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ, ਪਰ ਇਹਨਾਂ ਦੇ ਵਿੱਚ ਪੰਜਾਬੀ ਜਿਹੜਾ ਕਲਚਰ ਨੂੰ ਲੈ ਕੇ ਇੱਕ ਉਤਸ਼ਾਹ ਹੈ, ਉਹ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ। ਸੋ ਅੱਜ ਇਹਨਾਂ ਦੀ ਪਰਫਾਰਮੈਂਸ ਹੋਣੀ ਹੈ ਧੀਆਂ ਦੇ lohri ਮੇਲੇ ਦੇ ਉੱਪਰ। ਸੋ ਅਸੀਂ ਵੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਜਾਵੇ ਤਾਂ ਜੋ ਆਪਣੇ ਵਿਰਸੇ ਨੂੰ ਸੰਭਾਲਿਆ ਜਾ ਸਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।